ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਐਜੂਕੇਸ਼ਨ ਇੱਕ ਉਹ ਗਹਿਣਾ ਆ ਜਿਹੜਾ ਨਾ ਕਦੀ ਚੋਰੀ ਹੁੰਦਾ, ਉਹ ਨਾ ਹੀ ਇਹਨੂੰ ਕਦੀ ਦਾਗ ਲੱਗਦਾ, ਉਲਟਾ ਇਹ ਤੁਹਾਨੂੰ ਤੁਹਾਡੀ ਲਾਈਫ ਦੇ ਫਿਊਚਰ ਦੇ ਵਿੱਚ ਕੁਛ ਨਾ ਕੁਛ ਤੁਹਾਨੂੰ ਦੇ ਕੇ ਹੀ ਜਾਂਦਾ। ਤਾਂ ਇਸ ਦੇ ਤੁਹਾਨੂੰ ਉਦਾਹਰਨਾਂ ਕਾਫੀ ਤੁਹਾਨੂੰ ਦੇਖਣ ਨੂੰ ਮਿਲਦੀਆਂ, ਚਾਹੇ ਸੋਸ਼ਲ ਮੀਡੀਆ ਹੋਵੇ, ਚਾਹੇ ਉਹ ਕਿਸੇ ਨਿਊਜ਼ਪੇਪਰ ਹੋਵੇ। ਲੇਕਿਨ ਤੁਹਾਨੂੰ ਅੱਜ ਅਸੀਂ ਲੁਧਿਆਣਾ ਦੇ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ 8 ਸਾਲ ਉਮਰ ਤੋਂ ਜਦੋਂ ਪੈਰਾਲਾਈਸਿਸ ਹੁੰਦਾ ਆ, ਤਾਂ ਉਸ ਤੋਂ ਬਾਅਦ ਉਹ ਆਪਣੀ ਐਜੂਕੇਸ਼ਨ ਨਾਲ ਉਹਨਾਂ ਲੋਕਾਂ ਨੂੰ ਮਾਤ ਦਿੱਤੀ ਹੈ ਜਿਹੜੇ ਬਿਲਕੁਲ ਸਰੀਰਕ ਤੌਰ ਤੇ ਸਹੀ ਹੋਣ ਤੇ ਬਾਵਜੂਦ ਵੀ ਆਪਣੀ ਪੜ੍ਹਾਈ ਪੂਰੀ ਨਹੀਂ ਕਰਦੇ ਤਾਂ ਦੂਸਰੇ ਕੁਰੀਤੀਆਂ ਵੱਲ ਦੌੜ ਪੈਂਦੇ ਆ। ਸੋ ਮੇਰੇ ਨਾਲ ਮੌਜੂਦ ਹੈ ਡਾਕਟਰ ਗੁਰਵਿੰਦਰ ਸਿੰਘ, ਜਿਨ੍ਹਾਂ ਨੇ ਤਕਰੀਬਨ 5 PhD ਦੀਆਂ ਡਿਗਰੀਆਂ ਹਾਸਲ ਕੀਤੀਆਂ। ਸਰੀਰ ਤੋਂ ਪੈਰਾਲਾਈਸਿਸ ਸੀ, ਬਾਕੀ ਕੀ ਮੁਕਾਮ ਹਾਸਲ ਕੀਤੇ ਆ, ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Dainik Savera TV ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। Thank you sir, thank you ਜੀ।
ਸਰੀਰ ਤੋਂ ਤੁਹਾਨੂੰ ਪੈਰਾਲਾਈਸਿਸ ਹੋਇਆ ਸੀ, ਕਿਸ ਉਮਰ 'ਚ ਹੋਇਆ ਸੀ?
ਵੀਰ ਜੀ, ਮੈਨੂੰ ਜੋ ਪੋਲੀਓ ਹੋਇਆ ਸੀ ਜੀ, 8 ਮੰਥ ਦੀ ਏਜ ਵਿੱਚ ਹੋਇਆ ਸੀ ਜੀ। ਵੀਰ ਜੀ, ਉਸ ਤੋਂ ਬਾਅਦ ਕਹਿ ਲਓ ਕਿ ਜੋ ਪੇਰੈਂਟਸ ਹੈ, ਪੇਰੈਂਟਸ ਨੇ ਕਾਫੀ ਜ਼ਿਆਦਾ ਜੋ ਹੈ ਪੇਰੈਂਟਸ ਨੇ ਇਲਾਜ ਕੀਤਾ, ਲੇਕਿਨ ਐਂਡ ਤੱਕ ਜੋ ਹੈ ਮੈਨੂੰ ਕੋਈ ਵੀ ਜ਼ਿਆਦਾ ਬਹੁਤਾ ਫਰਕ ਜੋ ਹੈ ਉਹ ਨਹੀਂ ਪਿਆ ਸੀ। ਤਕਰੀਬਨ ਮੈਨੂੰ ਯਾਦ ਹੈ ਕਿ ਪਲੱਸ 1 ਤੱਕ ਮੇਰੇ ਪੇਰੈਂਟਸ ਜਿੱਥੇ ਵੀ ਕੋਈ ਕਹਿੰਦਾ ਸੀ ਉੱਥੇ ਲੈ ਕੇ ਜਾਂਦੇ ਸੀ, ਲੇਕਿਨ ਕਹਿ ਲਓ ਏਜ ਦੇ ਅਕੋਰਡਿੰਗ ਟੂ ਆਹਿਸਤਾ ਆਹਿਸਤਾ ਥੋੜ੍ਹਾ ਬਹੁਤ ਆਪਾਂ ਕਹਿ ਸਕਦੇ ਹਾਂ ਕੁਦਰਤੀ ਥੋੜ੍ਹਾ ਬਹੁਤ ਫਰਕ ਪਿਆ। ਮੈਂ ਕਰਚਿਸ ਨਾਲ ਚੱਲਣਾ ਵੀ ਸਟਾਰਟ ਕੀਤਾ, ਬਟ ਉਸ ਤੋਂ ਬਾਅਦ ਮੈਂ ਆਹਿਸਤਾ ਆਹਿਸਤਾ ਕਰਚਿਸ ਵੀ ਛੋੜ ਦਿੱਤੀਆਂ ਜੀ। ਅਤੇ ਅੱਜ ਵੀ ਜੋ ਮੈਂ ਮੂਵ ਕਰ ਰਿਹਾ ਉਹ ਤਕਰੀਬਨ ਬੈਠ ਕੇ ਹੀ ਮੈਂ ਮੂਵ ਕਰਦਾ ਜੀ। ਹਾਂਜੀ।
5 ਤੁਸੀਂ PhD ਡਿਗਰੀਆਂ ਹਾਸਲ ਕੀਤੀਆਂ, ਕਿਸ ਤਰ੍ਹਾਂ ਮੁਕਾਮ ਹਾਸਲ ਕੀਤਾ? ਸਰੀਰ ਤੋਂ ਤੁਹਾਡੇ ਤੁਸੀਂ ਬਿਲਕੁਲ ਤੁਹਾਨੂੰ ਜਦੋਂ ਪੋਲੀਓ ਹੋ ਗਿਆ ਸੀ, ਕਿਸ ਤਰ੍ਹਾਂ ਦੇਖਦੇ ਹੋ ਵੀ ਕਦੀ ਉਸ ਟਾਈਮ ਦੇ ਵਿੱਚ ਕਿੰਨਾ ਤੁਸੀਂ ਸਟਰਗਲ ਕੀਤਾ ਉਸ 8 ਸਾਲ ਦੀ ਉਮਰ ਤੋਂ ਲੈ ਕੇ ਸਟਿਲ ਹੁਣ ਤੱਕ ਤੁਸੀਂ ਸਟਰਗਲ ਹੀ ਕਰਦੇ ਹੋਣੇ?
ਹਾਂਜੀ ਵੀਰ ਜੀ, ਜੇ ਮੈਂ ਡਿਗਰੀ ਦੀ ਗੱਲ ਕਰਾਂ ਜੀ, ਐਕਚੁਅਲ ਦੇ ਵਿੱਚ ਜਦੋਂ ਮੈਂ ਪਲੱਸ 1 ਦੇ ਵਿੱਚ ਖੁਦ ਪੜ੍ਹ ਰਿਹਾ ਸੀ, ਮੈਂ ਉਸ ਟਾਈਮ 'ਤੇ ਹੀ ਸਾਈਡ ਬਾਈ ਸਾਈਡ ਪੜ੍ਹਾਉਣਾ ਸ਼ੁਰੂ ਕਰਤਾ ਸੀ।
ਜੀ, ਇਸ ਦੇ ਵੀ ਪਿੱਛੇ ਮੈਂ ਪੂਰਾ ਰਾਜ਼ ਦੱਸਾਂ ਤਾਂ ਮੇਰੀ ਫੈਮਿਲੀ ਦਾ ਪੂਰਾ ਰਾਜ਼ ਹੈ ਇਸ ਦੇ ਪਿੱਛੇ, ਕਿਉਂਕਿ ਮੇਰੇ ਫਾਦਰ ਸਾਹਿਬ ਦੀ, ਮੇਰੇ ਮਦਰ ਦੀ ਔਰ ਫੈਮਿਲੀ ਦੀ ਪੂਰੀ ਇੱਕ ਇੱਛਾ ਸੀ ਕਿ ਆਪਾਂ ਇਸ ਬੱਚੇ ਨੂੰ ਜੋ ਹੈ ਉਹ ਪ੍ਰੋਪਰਲੀ ਪੜ੍ਹਾਈਏ। ਪਲੱਸ 1 ਤੋਂ ਮੈਂ ਖੁਦ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਟਿਊਸ਼ਨਸ ਲੈਣੀਆਂ ਸ਼ੁਰੂ ਕਰ ਦਿੱਤੀਆਂ, ਲੇਕਿਨ ਸਾਈਡ ਬਾਈ ਸਾਈਡ ਮੈਂ ਕੰਟੀਨਿਊਸਲੀ ਜੋ ਹੈ ਆਪਣੀ ਸਟੱਡੀ ਨੂੰ ਕੰਟੀਨਿਊ ਰੱਖਿਆ। ਈਵਨ ਕਿ ਜਿਸ ਟਾਈਮ ਪੀਰੀਅਡ ਦੇ ਉੱਪਰ ਮੈਂ ਕਰਚਿਸ ਨਾਲ ਵੀ ਚੱਲਦਾ ਸੀ, ਕਾਲਜ ਵੀ ਜਾਂਦਾ ਸੀ, ਬਹੁਤ ਵਾਰ ਮੈਂ ਕਾਲਜ ਦੇ ਵਿੱਚ ਕਰਚਿਸ ਨਾਲ ਗਿਰ ਜਾਂਦਾ ਸੀ, ਪਰ ਲੇਕਿਨ ਕਦੀ ਉਸ ਚੀਜ਼ ਤੋਂ ਡਰਿਆ ਨਹੀਂ ਕਿ ਮਨ ਵੀ ਸੀ ਕਿ ਠੀਕ ਹੈ, ਇੱਕ ਕੁਦਰਤ ਦੀ ਦਿੱਤੀ ਹੋਈ ਹੈ ਦੇਣ ਹੈ, ਲੇਕਿਨ ਇਸ ਨੂੰ ਸਰਵਾਈਵ ਜੋ ਹੈ ਉਹ ਮੈਂ ਬੜੇ ਹੀ ਕਹਿ ਲਓ ਇੱਕ ਸਮਾਰਟ ਤਰੀਕੇ ਦੇ ਨਾਲ ਇਹਨੂੰ ਸਰਵਾਈਵ ਕਰਦਾ ਰਿਹਾ।
ਬਿਲਕੁਲ ਤੁਸੀਂ ਕੀਤਾ, ਤੁਸੀਂ ਜ਼ਿਆਦਾ ਸਮਾਰਟ ਤਰੀਕੇ ਨਾਲ ਸਰਵਾਈਵ ਕੀਤਾ।
ਜੀ।
ਬੇਸਿਕਲੀ ਕਿ school life, college life, school ਦੇ ਵਿੱਚ ਲਾਈਫ ਬੜੀ ਨਾ ਮਨ ਮੁਟਾਵ ਵਾਲੀ ਹੁੰਦੀ ਹੈ, ਲੜਾਈ ਝਗੜੇ ਛੋਟੀ ਹੁੰਦੇ ਹੋਈ ਉਸ ਟਾਈਮ ਦੇ ਕੀ ਕਮੈਂਟ ਪਾਸ ਤੁਹਾਨੂੰ ਹੁੰਦੇ ਇਸ ਟਾਈਮ ਦੇ ਤੁਹਾਨੂੰ ਹੁੰਦੇ ਸੀ? ਮੁੰਡੇ ਤੁਹਾਡੇ ਸਹਿਪਾਠੀ ਜਿਹੜੇ ਹੁੰਦੇ ਸੀ ਜਾਂ ਹੋਰ ਜਿਹੜੇ ਆਸ-ਪਾਸ ਤੁਹਾਡੇ ਘਰ ਦੇ ਤੁਹਾਨੂੰ ਕੋਈ ਕਮੈਂਟ ਪਾਸ ਕਰਦੇ ਸੀ ਵੀ ਤੁਹਾਨੂੰ ਇਸ ਪੋਜੀਸ਼ਨ 'ਚ ਆ ਕੇ?
ਵੀਰ ਜੀ, ਮੈਨੂੰ ਜੋ ਹੈ ਸਕੂਲ ਟਾਈਮ ਜਾਂ ਕਾਲਜ ਟਾਈਮ ਮੈਨੂੰ ਕਿਸੇ ਨੇ ਕਮੈਂਟ ਨਹੀਂ ਕੀਤਾ, ਲੇਕਿਨ ਮੈਨੂੰ ਤਕਰੀਬਨ 2013 ਦੇ ਵਿੱਚ ਉਸ ਟਾਈਮ 'ਤੇ ਮੈਂ ਇੱਕ ਨਵੀਂ ਇੰਸਟੀਚਿਊਟ ਤਿਆਰ ਕੀਤੀ ਸੀਗੀ ਮਾਡਲ ਟਾਊਨ ਐਕਸਟੈਂਸ਼ਨ ਟਿਊਸ਼ਨ ਮਾਰਕੀਟ ਦੇ ਵਿੱਚ। ਉਸ ਟਾਈਮ 'ਤੇ ਮੈਨੂੰ ਕਿਸੇ ਕਹਿ ਲਓ ਕਿ ਛੋਟੀ ਸੋਚ ਵਾਲਿਆਂ ਨੇ ਇੱਕ ਕਮੈਂਟ ਦਿੱਤਾ ਸੀ। ਉਹ ਵੀ ਟੀਚਰ ਸੀਗੇ, ਮੈਂ ਨਾਮ ਨਹੀਂ ਲੈਣਾ ਚਾਹੂੰਗਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਆਪਸ ਦੇ ਵਿੱਚ ਇੱਕ ਗੱਲ ਕਰਦੇ ਹੋਏ ਮੈਨੂੰ ਕਮੈਂਟ ਕੀਤਾ ਸੀ ਕਿ he is a disable person, ਕਿਆ ਇਹ ਸਰਵਾਈਵ ਕਰ ਪਾਏਗਾ? ਲੇਕਿਨ ਉਸ ਤੋਂ 3 ਸਾਲ ਦੇ ਬਾਅਦ ਉਹਨਾਂ ਨੂੰ ਖੁਦ ਕੁਦਰਤ ਨੇ ਦਿਖਾ ਦਿੱਤਾ ਕਿ ਜਦੋਂ ਮੈਂ ਆਫਟਰ 3 ਇਅਰ ਉਸੀ ਮਾਰਕੀਟ ਦੇ ਵਿੱਚ ਮੈਂ ਆਪਣੀ ਬਿਲਡਿੰਗ ਬਾਏ ਕੀਤੀ, ਤਾਂ ਉਹਨਾਂ ਨੇ ਉਸ ਮਤਲਬ ਮੇਰੇ ਇੱਕ ਨੇਬਰ ਸੀਗੇ, ਉਹਨਾਂ ਕੋਲੋਂ ਜਿਸ ਦਿਨ ਮੈਂ ਓਪਨਿੰਗ ਕੀਤੀ, ਈਵਨਿੰਗ ਦੇ ਵਿੱਚ ਉਹਨਾਂ ਕੋਲ ਆਏ ਤੇ ਕਹਿੰਦੇ ਕਿ ਲਾਈਕ ਸਰਦਾਰ ਸਾਹਿਬ ਨੇ ਜੋ ਬਿਲਡਿੰਗ ਹੈ ਉਹ ਕਿੰਨੇ ਕਿਰਾਏ 'ਤੇ ਲਿੱਤੀ ਹੈ? ਜਦੋਂ ਉਹਨਾਂ ਨੇ ਕਿਹਾ ਕਿ ਨਹੀਂ, ਇਹਨਾਂ ਨੇ ਬਿਲਡਿੰਗ ਹੀ ਆਪਣੀ ਬਾਏ ਕੀਤੀ ਹੈ, ਤਾਂ ਬੜੇ ਸ਼ੌਕਡ ਹੋ ਗਏ। ਕਹਿੰਦੇ ਯਾਰ, ਆਪਾਂ ਗੱਲ ਕਰਦੇ ਸੀ ਕਿ ਇਹ ਸਰਵਾਈਵ ਕਰ ਪਾਉਣਗੇ, ਲੇਕਿਨ ਆਪਣੇ ਦੇਖਦੇ ਦੇਖਦੇ ਹੀ 3 ਸਾਲਾਂ ਵਿੱਚ ਇਹਨਾਂ ਨੇ ਬਿਲਡਿੰਗ ਖੁਦ ਦੀ ਲੈ ਲਿੱਤੀ।
ਪਰਮਾਤਮਾ ਨੇ ਮਿਹਰ ਕੀਤੀ।
ਤੋ ਬਿਲਕੁਲ ਜੀ, ਮੈਂ ਉਸ ਮਾਲਕ ਦਾ ਬਹੁਤ ਸ਼ੁਕਰ ਕਰਦਾ, ਕਿਉਂਕਿ ਜਦੋਂ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀ, ਮੈਂ ਉਸ ਟਾਈਮ ਪੀਰੀਅਡ 'ਤੇ ਬਿਲਕੁਲ ਸਾਇਲੈਂਟ ਸੀ, ਲੇਕਿਨ ਮੈਂ ਆਲਮਾਈਟੀ ਹਾਂ, ਉਸ ਪਰਮਾਤਮਾ ਤੇ ਮੈਂ ਛੋੜ ਦਿੱਤਾ। ਬਟ ਮੈਨੂੰ ਅੱਜ ਜਦੋਂ ਸੀਨ ਯਾਦ ਆਉਂਦਾ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਕੁਦਰਤ ਨੇ ਉਹਨਾਂ ਨੂੰ ਖੁਦ ਹੀ ਜਵਾਬ ਦੇ ਦਿੱਤਾ।
ਬਿਲਕੁਲ, ਰੱਬ ਨੇ ਜਵਾਬ ਦਿੱਤਾ।
ਜੀ, ਰੱਬ ਨੇ ਜਵਾਬ ਦੇ ਦਿੱਤਾ ਜੀ ਉਹਨਾਂ ਨੂੰ।
ਤਾਂ ਹੀ ਸਿਆਣੇ ਕਹਿੰਦੇ ਵੀ ਕਿਸੇ ਨੂੰ ਵੀ ਇੱਦਾਂ ਕੋਈ ਬੰਦਾ ਇੱਦਾਂ ਹੋਵੇ, ਚਾਹੇ ਸਰੀਰ ਕਮਜ਼ੋਰ ਹੋਵੇ ਉਹਨੂੰ ਜਾਂ ਗਰੀਬ ਹੋਵੇ, ਚਾਹੇ ਗਰੀਬ ਵੀ ਹੋਵੇ, ਉਹਨੂੰ ਕਦੇ ਵੀ ਕਮੈਂਟ ਨਹੀਂ ਪਾਸ ਕਰਨਾ ਚਾਹੀਦਾ। ਲੇਕਿਨ ਜਿਹੜੀ ਉਸ ਰੱਬ ਦੀ ਆਵਾਜ਼ ਹੈ, ਉਹ ਬੜੀ ਦੂਰ ਤੱਕ ਬੋਲਦੀ।
ਬਿਲਕੁਲ ਜੀ, ਮੈਂ ਐਗਰੀ ਹਾਂ ਵੀਰ ਜੀ ਤੁਹਾਡੇ ਨਾਲ, ਕਿਉਂਕਿ ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਪਰਮਾਤਮਾ ਦਾ ਕੁਛ ਨਹੀਂ ਪਤਾ ਹੁੰਦਾ, ਸਮੇਂ ਦਾ ਕੁਛ ਨਹੀਂ ਪਤਾ ਹੁੰਦਾ, ਕਿ ਕਈ ਵਾਰ ਬਹੁਤ ਕਹਿ ਲਓ ਫਿਜ਼ੀਕਲੀ ਫਿੱਟ ਵਾਲਾ ਵੀ ਬੰਦਾ ਕਿਸੇ ਮੁਕਾਮ 'ਤੇ ਨਹੀਂ ਪਹੁੰਚ ਸਕਦਾ। ਬਟ ਅੱਜ ਦੀ ਡੇਟ ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਮੈਂ 100% ਜੋ ਹੈ ਉਹ ਆਪਣੀ ਲਾਈਫ ਤੋਂ ਸੈਟਿਸਫਾਈ ਹਾਂ, ਕਿਉਂਕਿ ਉਸ ਪਰਮਾਤਮਾ ਦਾ ਦਿੱਤਾ ਸਭ ਕੁਛ ਹੈ। ਇੱਕ ਜੋ ਆਮ ਅਸੀਂ ਦੇਖਦੇ ਹਾਂ ਉਹ ਇਹ ਹੁੰਦਾ ਕਿ ਲੋਕ ਮੋਨਿਟਰੀ ਲੈਵਲ ਤੋਂ ਜੋ ਹੈ ਖੁਸ਼ ਨਹੀਂ ਹੁੰਦੇ। ਮੈਂ monetary as well as physically as well as family point of view 'ਤੇ, ਸਰਕਲ ਪੁਆਇੰਟ ਆਫ View 'ਤੇ, ਆਪਣੇ ਮੈਂਟਲੀ ਲੈਵਲ ਦੇ ਉੱਪਰ ਵੀ, ਔਰ ਈਵਨ ਕਿ ਜਿਹੜਾ ਮੈਂ ਬਹੁਤ ਕ੍ਰੈਡਿਟ ਦੇਣਾ ਉਹ ਦੇਣਾ ਜੀ ਮੈਂ ਆਪਣੇ ਸਟੂਡੈਂਟਸ ਨੂੰ, ਜੋ ਸਟੂਡੈਂਟ ਹਰ ਟਾਈਮ ਮੇਰੇ ਨਾਲ ਖੜ੍ਹੇ ਨੇ, ਪੂਰੀ ਮੇਰੀ ਸਪੋਰਟ ਕਰਦੇ ਨੇ।
ਐਂਡ ਮੈਂਟਲੀ
ਕਦੀ ਨਹੀਂ ਉਹ ਸੋਚਦੇ ਕਿ ਸਾਡੇ ਜੋ ਟੀਚਰ ਹੈ ਉਹ ਇੱਕ ਡਿਸੇਬਲ ਨੇ। ਬਲਕਿ ਮੈਂ ਬਹੁਤ ਸਾਰੇ ਬੱਚੇ ਦੇਖੇ ਹੈ, ਜਦੋਂ ਮੇਰੇ ਕੋਲ ਪੜ੍ਹਦੇ ਹੈ, ਸਟਾਰਟਿੰਗ ਵਿੱਚ ਆਉਂਦੇ ਆ, ਕਈ ਵਾਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਜੋ ਟੀਚਰ ਨੇ ਉਹ ਡਿਸੇਬਲ ਨੇ, ਬਟ ਜਦੋਂ ਮੈਨੂੰ ਮੂਵ ਕਰਦੇ ਦੇਖਦੇ ਆ, ਮੈਂ ਬਹੁਤ ਵਾਰ ਦੇਖਿਆ ਕਿ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਆ ਜਾਂਦਾ, ਪਰ ਉਹ ਬਹੁਤ ਕੁਝ ਸਿੱਖ ਜਾਂਦੇ ਨੇ।
ਇਹ ਰਿਸਪੈਕਟ ਹੈ ਗੁਰੂ ਦੀ, ਇਹ ਗੁਰੂ ਰਿਸਪੈਕਟ ਹੈ ਟੀਚਰ ਦੀ, ਮੰਨਦੇ ਇਸ ਗੱਲ ਨੂੰ?
ਬਿਲਕੁਲ ਜੀ, ਬਹੁਤ ਰਿਸਪੈਕਟ ਹੈ, ਉਸ ਵਾਹਿਗੁਰੂ ਦਾ ਬਹੁਤ ਸ਼ੁਕਰ ਹੈ ਜੋ ਕਿ ਇੰਨੀ ਮੈਨੂੰ ਰਿਸਪੈਕਟ ਦੇ ਰਹੇ ਨੇ। ਔਰ ਹਰ ਟੀਚਰ ਦੀ ਵੈਸੇ ਰਿਸਪੈਕਟ ਹੁੰਦੀ ਹੈ, ਬਟ ਮੈਂ ਆਪਣੇ ਆਪ ਨੂੰ ਇੱਕ ਐਕਸੈਪਸ਼ਨਲ ਕੇਸ ਸਮਝਦਾ ਕਿ ਮੈਨੂੰ ਜਿੰਨੀ ਰਿਸਪੈਕਟ ਮਿਲਦੀ ਹੈ, ਸ਼ਾਇਦ I don't know ਕਿ ਕਿਸੇ ਨੂੰ ਮਿਲਦੀ ਹੋਏਗੀ।
ਇੰਨੀਆਂ ਤੁਸੀਂ ਡਿਗਰੀਆਂ ਹਾਸਲ ਕੀਤੀਆਂ, ਕੀ ਤੁਹਾਨੂੰ ਸਰਕਾਰ ਨੇ ਜਾਂ ਕਿਸੇ ਨੇ ਤੁਹਾਨੂੰ ਇੰਸਟੀਚਿਊਟ ਨੇ ਐਡਾ ਕੋਈ ਅਵਾਰਡ ਮਿਲੇ? ਕਿਹੜੇ ਤੁਹਾਨੂੰ ਅਗਰ ਮਿਲੇ ਤਾਂ ਕਿਹੜੇ ਕਿਹੜੇ ਅਵਾਰਡ ਮਿਲੇ?
ਵੀਰ ਜੀ, ਅਗਰ ਆਪਾਂ ਗੱਲ ਕਰੀਏ ਤਾਂ ਮੈਨੂੰ ਫਸਟ ਅਵਾਰਡ 2005 ਦੇ ਵਿੱਚ ਮਿਲਿਆ। ਉਸ ਟਾਈਮ ਦੇ ਉੱਪਰ ਸਾਡੇ ਹਰਿਆਣਾ ਦੇ ਗਵਰਨਰ ਸੀਗੇ AD Kidwai, ਉਹਨਾਂ ਨੇ ਮੈਨੂੰ ਅਵਾਰਡ ਦਿੱਤਾ ਸੀ ਜੀ।
ਜੀ ਜੀ
ਉਸ ਟਾਈਮ ਪੀਰੀਅਡ ਦੇ ਉੱਪਰ ਮੈਂ ਇੱਕ ਪਰਮੂਟੇਸ਼ਨ ਫਾਰਮੂਲਾ ਦੀ ਰਿਸਰਚ ਕੀਤੀ ਸੀ ਮੈਥਮੈਟਿਕਸ ਦੇ ਵਿੱਚ, ਉਸ ਪੁਆਇੰਟ 'ਤੇ ਮੈਨੂੰ ਅਵਾਰਡ ਮਿਲਿਆ ਸੀ ਜੀ।
ਓਕੇ
ਸੈਕਿੰਡ ਵਨ, ਉਸੀ ਈਅਰ ਦੇ ਵਿੱਚ 2004 ਦੇ ਵਿੱਚ ਮੇਰੀ ਇੱਕ ਬੁੱਕ ਪਬਲਿਸ਼ ਹੋਈ ਸੀ ਪੀਅਰਸਨ ਐਜੂਕੇਸ਼ਨ ਫਰੋਮ ਸਿੰਗਾਪੁਰ ਤੋਂ। ਉਸ ਬੁੱਕ ਦੇ ਵਿੱਚ ਮੈਂ ਉਸ ਫਾਰਮੂਲਾ ਨੂੰ ਜੋ ਹੈ ਉਹ ਮੈਂਸ਼ਨ ਕੀਤਾ ਸੀ। ਇੱਕ ਉਹ ਵੀ ਕਾਰਨ ਬਣ ਗਿਆ ਕਿ ਜਿਸ ਦੇ ਕਾਰਨ ਮੈਨੂੰ 2005 ਦੇ ਵਿੱਚ ਇੱਕ ਅਵਾਰਡ ਮਿਲ ਗਿਆ। ਉਸ ਤੋਂ ਬਾਅਦ 2017 ਦੇ ਵਿੱਚ ਟਰਾਂਸਫਾਰਮਿੰਗ ਐਜੂਕੇਸ਼ਨ ਅਵਾਰਡ ਮੈਨੂੰ ਮਿਲਿਆ ਜੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ, ਔਰ ਇਸ ਦੇ ਵਿੱਚ VOTING ਹੋਈ ਸੀ ਜੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ, ਲੇਕਿਨ ਉਸ ਦੇ ਵਿੱਚ ਮੈਂ 5th number 'ਤੇ ਸੀ VOTING ਵਿੱਚ ਪੂਰੇ ਇੰਡੀਆ ਵਿੱਚ, ਲੇਕਿਨ ਜੋ ਮੇਰੀ ਪ੍ਰੋਫਾਈਲ ਸੀ ਉਹ ਮੇਰੀ ਬਹੁਤ ਉੱਪਰ ਨਿਕਲ ਗਈ, ਜਿਸ ਦੇ ਕਾਰਨ ਮੈਨੂੰ ਅਵਾਰਡ ਮਿਲ ਗਿਆ। Then ਉਸ ਤੋਂ ਬਾਅਦ 2020 ਦੇ ਵਿੱਚ ਅਵਾਰਡ ਮਿਲਿਆ ਔਰ ਰੀਸੈਂਟਲੀ 2023 ਦੇ ਵਿੱਚ ਅਵਾਰਡ ਮਿਲਿਆ। ਟੋਟਲ ਜੋ ਮੈਨੂੰ ਹੈ 4 ਅਵਾਰਡ ਮਿਲ ਗਏ ਸੀ, ਔਰ ਮੈਂ ਉਸ ਮਾਲਕ ਦਾ ਬਹੁਤ ਸ਼ੁਕਰ ਕਰਦਾ ਕਿ ਅੱਜ ਵੀ ਟਾਈਮ ਟੂ ਟਾਈਮ ਪੀਰੀਅਡ ਦੇ ਉੱਪਰ ਜੋ ਹੈ ਮੈਨੂੰ ਕਾਫੀ ਜੋ ਹੈ ਮਾਰਕੀਟ ਦੇ ਵਿੱਚ ਕਹਿ ਲਓ ਜਾਂ ਓਵਰਆਲ ਐਜੂਕੇਸ਼ਨ ਦੇ ਵਿੱਚ ਮੈਨੂੰ ਬਹੁਤ ਰਿਸਪੈਕਟ ਮਿਲ ਰਹੀ ਹੈ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਤੁਹਾਡੀ ਮੈਰਿਜ ਹੋਈ ਹੈ? ਅਗਰ ਮੈਰਿਜ ਹੋਈ, ਕਦੋਂ ਹੋਈ? ਉਹ ਤੁਹਾਡੇ ਪਾਰਟਨਰ ਕਿੱਦਾਂ ਦੇ ਤੁਹਾਨੂੰ ਮਿਲੇ?
ਮੇਰੀ ਮੈਰਿਜ ਵੀ ਜੀ 2004 ਦੇ ਵਿੱਚ ਹੋਈ। ਮੇਰੇ ਪਾਰਟਨਰ ਸੇਮ ਮੇਰੇ ਵਾਲੀ ਪੋਜੀਸ਼ਨ ਦੇ ਵਿੱਚ ਨੇ, ਬਟ ਥੋੜ੍ਹਾ ਮੇਰੇ ਤੋਂ ਬੈਟਰ ਨੇ। She is very supportive women, ਬਹੁਤ ਜ਼ਿਆਦਾ ਮੈਨੂੰ ਸਪੋਰਟ ਕਰਦੇ ਨੇ, ਬਹੁਤ ਜ਼ਿਆਦਾ ਮੈਨੂੰ ਮੋਟੀਵੇਟ ਕਰਦੇ ਨੇ। ਐਕਚੁਅਲ ਦੇ ਵਿੱਚ ਅਗਰ ਮੈਂ ਗੱਲ ਕਰਾਂ ਸੀ, ਮਾਰਕੀਟ ਦੇ ਵਿੱਚ ਲਿਆਉਣ ਵਾਲੇ ਮੈਨੂੰ ਉਹੀ ਨੇ, ਕਿਉਂਕਿ ਨੋ ਡਾਊਟ ਕਿ ਪਹਿਲੇ ਮੈਂ 2003 ਤੋਂ ਲੈ ਕੇ 2013 ਤੱਕ 10 ਇਅਰਸ ਮੈਂ ਘਰ ਦੇ ਵਿੱਚ ਹੀ ਆਪਣਾ ਇੰਸਟੀਚਿਊਟ ਬਣਾਇਆ ਹੋਇਆ ਸੀ, ਲੇਕਿਨ ਉਹਨਾਂ ਦੀ ਇੰਨੀ ਕੁ ਮੈਨੂੰ ਮੋਟੀਵੇਸ਼ਨ ਮਿਲੀ ਕਿ ਉਹਨਾਂ ਨੇ ਮੈਨੂੰ ਮਾਰਕੀਟ ਵਿੱਚ ਕੱਢਿਆ, ਔਰ ਅੱਜ ਉਸ ਮਾਲਕ ਦੀ ਕਿਰਪਾ ਨਾਲ ਪੰਜਾਬ ਦੇ ਵਿੱਚ ਮੇਰੇ 6 ਇੰਸਟੀਚਿਊਟ ਹੈ, 3 ਲੁਧਿਆਣਾ ਵਿੱਚ ਨੇ ਜੀ ਔਰ 3 ਆਊਟ ਆਫ ਲੁਧਿਆਣਾ।
ਤੁਸੀਂ ਗੱਲ ਕੀਤੀ ਵੀ ਤੁਹਾਡੇ ਪਾਰਟਨਰ ਵੀ ਤੁਹਾਡੀ ਸੇਮ ਕੰਡੀਸ਼ਨ, ਥੋੜ੍ਹੀ ਤੁਹਾਡੀ ਕੰਡੀਸ਼ਨ ਹੁਣ ਬੈਟਰ ਹੋਣਗੇ, ਲੇਕਿਨ ਕੀ ਤੁਹਾਡੀ ਮੈਰਿਜ ਤੁਸੀਂ ਖੁਦ ਕੰਪਰੋਮਾਈਜ਼ ਬੇਸ 'ਤੇ ਕੀਤੀ ਵੀ ਮੈਂ ਵੀ ਇਸ ਤਰ੍ਹਾਂ ਮੇਰੀ ਪੋਜੀਸ਼ਨ ਹੈਗੀ ਸਰੀਰਕ ਤਾਂ ਮੈਨੂੰ ਵੀ ਉੱਦਾਂ ਦਾ ਪਾਰਟ ਚਾਹੀਦਾ, ਜਾਂ ਕਿਸੇ ਨੇ ਤੁਹਾਨੂੰ ਇਸ ਸਲਾਹ ਦਿੱਤੀ ਵੀ, ਜਾਂ ਤੁਹਾਨੂੰ ਤੁਹਾਡੀ ਸੋਚ ਹੀ ਸੀ ਮੈਂ ਕਰਾਉਣਾ ਹੀ ਇਸ ਇੱਦਾਂ ਦੀ ਲੜਕੀ ਨਾਲ ਵੀ ਜਿਹੜੀ ਖੁਦ ਮੇਰੇ ਬਰਾਬਰ ਦੇ ਹੋ?
ਐਕਚੁਅਲੀ ਮੇਰੇ ਫਾਦਰ ਸਾਹਿਬ ਦੀ ਇਹ ਸੋਚ ਸੀ ਕਿ ਜੋ ਤੁਹਾਡਾ ਪਾਰਟਨਰ ਹੋਣਾ ਚਾਹੀਦਾ ਉਹ ਤੁਹਾਡੇ ਵਰਗਾ ਹੋਣਾ ਚਾਹੀਦਾ। ਉਸ ਦੇ ਨਾਲ ਕੀ ਹੈ ਕਿ ਤੁਹਾਡੀ ਮਿਊਚੁਅਲ ਅੰਡਰਸਟੈਂਡਿੰਗ ਕਾਫੀ ਅੱਛੀ ਬਣ ਜਾਏਗੀ ਔਰ ਤੁਸੀਂ ਇੱਕ ਦੂਸਰੇ ਨੂੰ ਅੰਡਰਸਟੈਂਡ ਕਰ ਪਾਓਗੇ। ਤਾਂ ਅੱਜ ਉਸ ਫਾਦਰ ਸਾਹਿਬ ਦੀ ਸੋਚ ਤੇ ਵੀ ਮੈਂ ਸਲੂਟ ਕਰਾਂਗਾ ਕਿ ਉਹਨਾਂ ਦੀ ਸੋਚ ਬਹੁਤ ਅੱਛੀ ਸੀ ਕਿ ਅੱਜ ਤੱਕ ਅਸੀਂ ਇੱਕ ਦੂਸਰੇ ਨੂੰ ਅੰਡਰਸਟੈਂਡ ਕਰ ਰਹੇ ਹਾਂ। ਲੇਕਿਨ ਮੇਰੇ ਦੋ ਬੱਚੇ ਨੇ, ਦੋਨੋਂ ਫਿਜ਼ੀਕਲ ਫਿਟ ਐਂਡ ਫਾਈਨ ਨੇ ਜੀ। ਔਰ ਹਾਂਜੀ।
ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਜਦੋਂ ਤੁਹਾਡਾ ਪਹਿਲਾ ਇਸ਼ੂ ਹੋਇਆ ਸੀ ਅਤੇ ਜਦੋਂ ਬੱਚਾ ਡਿਲੀਵਰ ਹੋਣ ਵਾਲਾ ਸੀ, ਤੁਹਾਡੇ ਮਨ 'ਚ ਕੋਈ ਇੱਦਾਂ ਦੇ ਖਿਆਲ ਆਏ ਸੀ ਬੱਚਾ ਕਿੱਦਾਂ ਦਾ ਹੋਊਗਾ, ਮੈਂ ਵੀ ਫਿਜ਼ੀਕਲ ਇੱਦਾਂ ਅਤੇ ਮੇਰੀ ਵਾਈਫ ਵੀ ਕਿ ਇੱਦਾਂ ਦੇ ਮਨ 'ਚ ਖਿਆਲ ਸੀ ਮੇਰਾ ਬੱਚਾ ਕਿੱਦਾਂ, ਜਾਂ ਉਸ ਪਰਮਾਤਮਾ ਉਸ ਤੋਂ ਸ਼ੁਕਰ ਕੇ ਕਰਦੇ ਸੀ ਪਹਿਲਾਂ, ਜਾਂ ਅਰਦਾਸ ਕੀਤੀ ਸੀ ਵੀ ਮੇਰਾ ਬੱਚਾ ਤੰਦਰੁਸਤ ਹੋਵੇ ਤਾਂ ਮੈਂ ਵਾਹਿਗੁਰੂ ਦਾ ਉੱਪਰ ਅਕਾਲ ਪੁਰਖ ਦਾ ਸ਼ੁਕਰਾਨਾ ਕਰਾਂ?
ਜੀ। ਹਾਂਜੀ। ਜੀ। ਬਹੁਤ ਅੱਛਾ ਕੁਐਸਚਨ ਹੈ ਤੁਹਾਡਾ ਕਿ ਆਫਟਰ ਮੈਰਿਜ ਤਕਰੀਬਨ 7-8 ਮਹੀਨੇ ਚਲੋ ਸਾਡੇ ਜਿਸ ਤਰ੍ਹਾਂ ਵੀ ਸੀ ਨਿਕਲ ਗਏ, ਬਹੁਤ ਅੱਛੇ ਨਿਕਲੇ। ਲੇਕਿਨ 7-8 ਮਹੀਨੇ ਬਾਅਦ ਮੇਰੇ ਪਾਰਟਨਰ ਨੇ ਮੈਨੂੰ ਇੱਕ ਚੀਜ਼ ਕਹੀ ਸੀ ਕਿ ਅਗਰ ਮੈਂ ਅੱਜ ਪ੍ਰੈਗਨੈਂਟ ਹਾਂ ਤੋ ਕਿਆ ਜਦੋਂ ਮੈਂ ਹੌਸਪੀਟਲ ਜਾਊਂਗੀ, ਕਿਆ ਮੈਨੂੰ ਉਸ ਟਾਈਮ ਪੀਰੀਅਡ ਦੇ ਉੱਪਰ ਕਿਸੇ 'ਤੇ ਡਿਪੈਂਡਡ ਹੋਣਾ ਪਏਗਾ? ਉਹਨਾਂ ਨੇ ਮੇਰੇ ਫਾਦਰ ਸਾਹਿਬ ਨਾਲ ਗੱਲ ਕੀਤੀ ਇਸ ਪੁਆਇੰਟ 'ਤੇ, ਤਾਂ ਫਾਦਰ ਸਾਹਿਬ ਨੇ ਵੈਰੀ ਨੈਕਸਟ ਡੇ ਸਾਨੂੰ ਇੱਕ ਸਕੂਟਰ ਲੈ ਕੇ ਦਿੱਤਾ ਜਿਸ 'ਤੇ ਸਾਈਡ 'ਤੇ ਵੀਲ ਸੀਗੇ। ਔਰ ਉਹਨਾਂ ਨੇ ਇੱਕ ਗੱਲ ਕੀਤੀ ਮੇਰੇ ਪਾਰਟਨਰ ਨੇ ਕਿ ਮੈਂ ਉਸ ਸਕੂਟਰ ਨੂੰ ਡਰਾਈਵ ਕਰ ਲੈਂਦੀ ਹਾਂ, ਮੈਨੂੰ ਸਕੂਟਰ ਲੈ ਦਿਓ। ਬਟ ਜਦੋਂ ਸਕੂਟਰ ਫਾਦਰ ਸਾਹਿਬ ਨੇ ਲੈ ਕੇ ਦਿੱਤਾ, ਸਕੂਟਰ ਘਰ ਦੇ ਵਿੱਚ ਆਇਆ ਅਤੇ ਮੈਨੂੰ ਉਹਨਾਂ ਨੇ ਕਿਹਾ ਤੁਸੀਂ ਡਰਾਈਵ ਕਰੋ। ਮੈਂ ਕਿਹਾ ਲੇਕਿਨ ਮੈਂ ਤਾਂ ਡਰਾਈਵ ਨਹੀਂ ਕਰ ਸਕਦਾ, ਡਰਾਈਵ ਤਾਂ ਤੁਸੀਂ ਕਿਹਾ ਤੁਸੀਂ ਕਰੋਗੇ। ਲੇਕਿਨ ਉਹ ਕਹਿੰਦੇ ਨਹੀਂ, ਡਰਾਈਵ ਤੁਹਾਨੂੰ ਕਰਨਾ ਪਏਗਾ। ਤਾਂ ਮੈਂ ਉਸਨੂੰ ਡਰਾਈਵ ਕੀਤਾ। You Can't believe ਕਿ ਉਹਨਾਂ ਨੂੰ ਡਰਾਈਵ ਨਹੀਂ ਸੀ ਕਰਨਾ ਆਉਂਦਾ, ਉਹਨਾਂ ਨੇ ਬਾਅਦ ਦੇ ਵਿੱਚ ਡਰਾਈਵ ਕਰਨਾ ਸ਼ੁਰੂ ਕੀਤਾ ਮੇਰੇ ਤੋਂ।
ਅੱਛਾ ਜੀ।
ਲੇਕਿਨ ਉਹਨਾਂ ਨੇ ਮੈਨੂੰ ਇੰਨਾ ਕੁ ਮੋਟੀਵੇਟ ਕਰਤਾ ਕਿ ਆਪਾਂ ਅਗਰ ਕਿਤੇ ਵੀ ਜਾਣਾ ਹੈ ਕਿ ਐਟਲੀਸਟ ਆਪਾਂ ਕਿਸੇ 'ਤੇ ਡਿਪੈਂਡਡ ਨਾ ਹੋਈਏ, ਆਪਾਂ ਦੋਨੋਂ ਜੋ ਹੈ ਉਹ ਸਕੂਟਰ 'ਤੇ ਆਪਾਂ ਜਾ ਪਾਈਏ।
ਵੀ ਫਿਰ ਉਹ ਮੇਰਾ ਸਵਾਲ ਇਹ ਸੀ ਵੀ ਉਸ ਟਾਈਮ ਮਨ 'ਚ ਜਦੋਂ ਬੱਚਾ ਤੁਹਾਡਾ ਪਹਿਲਾ ਇਸ਼ੂ ਹੋਇਆ ਸੀ, ਮਨ 'ਚ ਇੱਦਾਂ ਦੇ ਖਿਆਲ ਆਏ ਸੀ?
ਜੀ। ਖਿਆਲ ਨਹੀਂ, ਥੋੜ੍ਹਾ ਡਰ ਜ਼ਰੂਰ ਸੀ ਜੀ, ਥੋੜ੍ਹਾ ਡਰ ਸੀ ਕਿ ਇੱਕ ਵਾਹਿਗੁਰੂ ਅੱਗੇ ਅਰਦਾਸ ਸੀਗੀ ਕਿ ਜੋ ਸਾਡਾ ਇਸ਼ੂ ਹੋਏ ਉਹ ਫਿਜ਼ੀਕਲੀ ਫਿਟ ਐਂਡ ਫਾਈਨ ਹੋਣਾ ਚਾਹੀਦਾ। ਉਸ ਅਕਾਲ ਪੁਰਖ ਨੇ ਬੜੀ ਸੁਣੀ ਔਰ ਸਾਡੇ ਦੋ ਬੱਚੇ ਦੋਨੋਂ ਹੀ ਫਿਟ ਐਂਡ ਫਾਈਨ ਨੇ ਔਰ ਉਸ ਮਾਲਕ ਦਾ ਬਹੁਤ ਬਹੁਤ ਸ਼ੁਕਰ ਹੈ ਜੀ।
ਜਦੋਂ ਪਹਿਲਾ ਬੱਚਾ ਜਦੋਂ ਤੁਸੀਂ ਕਿਹਾ ਜੋ ਅੱਛਾ ਕੰਡੀਸ਼ਨ 'ਚ ਆਇਆ, ਬੜੀ ਤੰਦਰੁਸਤ ਆਇਆ, ਤਾਂ ਉਸ ਅਕਾਲ ਪੁਰਖ ਦਾ ਧੰਨਵਾਦ ਕੀਤਾ ਜਾਂ ਉਸ ਟਾਈਮ ਦੇ ਤੁਹਾਡੇ ਮਨ 'ਚ ਕੋਈ ਇੱਦਾਂ ਦੀ ਇਮੋਸ਼ਨਸ ਆਏ, ਉਹ ਤੁਹਾਨੂੰ ਯਾਦ ਹੈ ਕਿ?
ਜੀ। ਬਿਲਕੁਲ ਵੀਰ ਜੀ, ਬਹੁਤ ਇਮੋਸ਼ਨਸ ਯਾਦ ਹੈ ਕਿ ਜਦੋਂ ਕਹਿ ਲਓ ਬਰਥ ਹੋਇਆ ਬੇਬੀ ਦਾ, ਤਾਂ ਇੱਕ ਪੈਰਾਂ ਥੱਲੇ ਜ਼ਮੀਨ ਹੀ ਨਹੀਂ ਸੀ ਲੱਗ ਰਹੀ, ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ।
ਕਿ ਮੈਰਿਜ ਤੋਂ ਬਾਅਦ ਬਹੁਤ ਜਲਦੀ ਕਹਿ ਲਓ ਕਿ ਬੇਬੀ ਹੋ ਗਿਆ ਔਰ ਉਹ ਇੱਕਦਮ ਜਦੋਂ ਫਿਟ ਐਂਡ ਫਾਈਨ ਸੀ, ਉਸ ਅਕਾਲ ਪੁਰਖ ਦਾ ਸਿਰਫ ਮੈਂ ਹੀ ਨਹੀਂ ਕਹਿ ਲਓ, ਬਹੁਤ ਸਾਰੀਆਂ ਫੈਮਿਲੀਜ਼ ਨੇ, not even ਕਿ ਮੇਰੀ ਫੈਮਿਲੀ, ਬਹੁਤ ਸਾਰੀਆਂ ਫੈਮਲੀਆਂ ਨੇ ਉਸ ਮਾਲਕ ਦਾ ਬਹੁਤ ਸ਼ੁਕਰ ਕੀਤਾ, ਕਿਉਂਕਿ ਬਹੁਤ ਸਾਰੀਆਂ ਫੈਮਿਲੀ ਦੀਆਂ, ਬਹੁਤ ਸਾਰੇ ਬਜ਼ੁਰਗਾਂ ਦੀਆਂ ਮੇਰੇ ਨਾਲ ਅਸੀਸਾਂ ਸੀਗੀਆਂ, ਜਿਨ੍ਹਾਂ ਕਰਕੇ ਮੈਨੇ ਜੋ ਦੋਨੋਂ ਬੱਚੇ ਹੈ ਉਹ ਪ੍ਰੋਪਰਲੀ ਠੀਕ ਠਾਕ ਹੋ ਗਏ ਸੀ।
ਉਸ ਟਾਈਮ ਡਾਕਟਰ ਨੂੰ ਤੁਸੀਂ ਪੁੱਛਿਆ ਸੀ ਵੀ ਬੱਚਾ ਮੇਰਾ, ਕਦੇ ਮਨ 'ਚ ਇੱਕ ਖਿਆਲ ਆਇਆ ਸੀ, ਪੁੱਛਿਆ ਡਾਕਟਰ ਮੇਰਾ ਬੱਚਾ ਪਹਿਲਾਂ ਓਕੇ ਆ, ਕੋਈ ਇੱਦਾਂ ਦੀ ਪ੍ਰੋਬਲਮ ਤਾਂ ਨਹੀਂ? ਮੈਂ ਫਿਰ ਪੁੱਛਿਆ ਜਾਂ ਉਸ ਤੋਂ ਬਾਅਦ ਕਦੀ ਪੁੱਛਿਆ ਸੀ?
ਪਹਿਲੀ ਵਾਰ ਤਾਂ ਕੋਈ ਇਸ ਤਰ੍ਹਾਂ ਦੀ ਡਾਕਟਰ ਸਾਹਿਬ ਨਾਲ ਨਹੀਂ ਸੀ ਗੱਲ ਹੋਈ, ਬਟ ਲੇਕਿਨ ਜੋ ਸੈਕਿੰਡ ਬੇਬੀ ਮੇਰਾ ਹੋਇਆ, ਉਸ ਟਾਈਮ ਪੀਰੀਅਡ 'ਤੇ ਥੋੜ੍ਹਾ ਜਿਹਾ ਕ੍ਰਿਟੀਕਲ ਕੇਸ ਹੋ ਗਿਆ ਸੀ ਜੀ, ਬਟ ਲੇਕਿਨ ਡਾਕਟਰ ਬਹੁਤ ਅੱਛੇ ਸੀਗੇ, ਉਹਨਾਂ ਨੇ ਬਹੁਤ ਅੱਛੇ ਵੇ ਦੇ ਵਿੱਚ ਕਹਿ ਲਓ ਲੈ ਕੇ ਉਹਨਾਂ ਨੂੰ ਸੰਭਾਲਿਆ।
ਜੀ। ਓਕੇ।
ਔਰ ਡਾਕਟਰ ਸਾਹਿਬ ਨੇ ਇੱਕ ਗੱਲ ਜ਼ਰੂਰ ਉਸ ਟਾਈਮ 'ਤੇ ਮੈਨੂੰ ਕਹੀ ਸੀ ਕਿ 10 ਤੋਂ 12 ਸਾਲ ਤੁਸੀਂ ਜੋ ਤੁਹਾਡਾ ਬੇਬੀ ਹੈ, ਸੈਕਿੰਡ ਬੇਬੀ, ਉਹਨੂੰ ਤੁਸੀਂ ਕੇਅਰਫੁਲੀ ਦੇਖਣਾ ਹੈ। ਕਿਉਂਕਿ ਉਹਨੂੰ ਕੇਅਰਫੁਲੀ ਕਿਉਂ ਦੇਖਣਾ? ਕਿਉਂਕਿ ਜਦੋਂ ਡਿਲੀਵਰੀ ਹੋਈ ਸੀ ਉਸ ਟਾਈਮ ਪੀਰੀਅਡ ਦੇ ਉੱਪਰ ਕੁਝ ਕ੍ਰਿਟੀਕਲ ਪ੍ਰੋਬਲਮਸ ਆਈਆਂ ਸੀ, ਬਟ ਲੇਕਿਨ 10-12 ਸਾਲ ਤੋਂ ਬਾਅਦ ਮਤਲਬ ਕੋਈ ਐਜ਼ ਸੱਚ ਕੋਈ ਬੇਬੀ ਨੂੰ ਕੋਈ ਪ੍ਰੋਬਲਮ ਨਹੀਂ ਸੀ, ਬਟ ਜੀ ਕੁਛ ਡਾਕਟਰ ਦੀ ਸਲਾਹ ਸੀਗੀ ਕਿ ਤੁਸੀਂ ਇਹਦੀ ਕੇਅਰ ਜ਼ਿਆਦਾ ਕਰਨੀ ਹੈ, ਬਟ ਬਿਲਕੁਲ ਫਿਟ ਐਂਡ ਫਾਈਨ ਹੈ, ਅੱਜ ਦੀ ਡੇਟ ਦੇ ਵਿੱਚ ਵੀ ਕੋਈ ਵੀ ਉਹਨੂੰ ਪ੍ਰੋਬਲਮ ਨਹੀਂ ਹੈ ਜੀ।
ਲੇਕਿਨ ਮਨ 'ਚ ਖਿਆਲ ਆ ਗਿਆ ਤੁਹਾਡੇ। ਜੀ ਜੀ। ਪੂਰਾ ਸਾਥ ਦਿੰਦੇ ਬੱਚੇ ਤੁਹਾਡਾ ਪੂਰਾ ਇਸ ਬੱਚੇ?
ਵੀਰ ਜੀ, ਇਸ ਪੁਆਇੰਟ 'ਤੇ ਮੈਂ ਤੁਹਾਨੂੰ I can't explain, ਇੰਨਾ ਕੁ ਸਾਥ ਦਿੰਦੇ ਆ ਜੀ ਕਿ ਮੈਂ ਇੱਕ ਵਾਰੀ ਜਸਟ ਮੂੰਹੋਂ ਕੋਈ ਵੀ ਵਰਡ ਨਿਕਾਲਦਾ, ਵੈਰੀ ਫਸਟ ਮਿੰਟ ਵਿੱਚ ਮੇਰਾ ਪੂਰਾ ਹੋ ਜਾਂਦਾ ਹੈ। ਮੈਂ ਉਹ ਬੱਚਿਆਂ ਦਾ, ਆਪਣੇ ਬੱਚਿਆਂ ਦਾ ਖੁਦ thanks ਕਰਨਾ ਚਾਹੁੰਦਾ ਕਿ ਬਹੁਤ ਜ਼ਿਆਦਾ ਸਪੋਰਟਿਵ ਨੇ।
ਇਹ ਸੰਸਕਾਰ ਤੁਹਾਡੇ ਫਾਦਰ ਸਾਹਿਬ ਤੋਂ ਆਏ ਆ ਬੱਚਿਆਂ ਨੂੰ ਤੁਹਾਡੇ ਅੱਗੇ?
ਦੇਖੋ ਵੀ ਜੀ, ਇਸ ਦੇ ਵਿੱਚ ਸੰਸਕਾਰ ਦੀ ਅਗਰ ਗੱਲ ਕਰੀਏ ਤਾਂ ਜੇ ਫਾਦਰਸ, ਮੈਂ ਇਸ ਚੀਜ਼ ਨੂੰ ਮਹਿਸੂਸ ਕਰਦਾ, ਜੇ ਫਾਦਰ ਸਾਹਿਬ ਨੇ ਮੇਰੇ ਲਈ ਸੋਚਿਆ ਕਿ ਲਾਈਕ ਕਿ ਬੇਟਾ ਤੇਰੇ ਵਰਗਾ ਤੇਰਾ ਪਾਰਟਨਰ ਹੋਣਾ ਚਾਹੀਦਾ, ਤਾਂ ਦੇਖੋ ਅਸੀਂ ਆਪਸ ਦੇ ਵਿੱਚ ਹਸਬੈਂਡ ਵਾਈਫ ਨੇ ਅਸੀਂ ਆਪਣੇ ਆਪ ਨੂੰ ਤਾਂ ਅੰਡਰਸਟੈਂਡ ਕੀਤਾ, ਲੇਕਿਨ ਨਾਲ ਦੀ ਨਾਲ ਬੱਚੇ ਵੀ ਉਸ ਮਾਹੌਲ ਦੇ ਵਿੱਚ ਕਹਿ ਲਓ ਐਡਜਸਟ ਹੋ ਗਏ ਕਿ ਉਹਨਾਂ ਨੂੰ ਪਤਾ ਚੱਲ ਗਿਆ ਕਿ ਇਸ ਮੂਮੈਂਟ ਨੂੰ ਅਸੀਂ ਕਿਵੇਂ ਸਰਵਾਈਵ ਕਰਨਾ ਹੈ ਜਾਂ ਅਸੀਂ ਪੇਰੈਂਟਸ ਦੇ ਨਾਲ ਕਿਸ ਤਰ੍ਹਾਂ ਜੋ ਹੈ ਉਹ ਰਹਿਣਾ ਹੈ।
ਐਡਜਸਟ ਹੋਏ। ਤਾਂ ਹੁਣ ਹੈਪੀ ਫੈਮਿਲੀ ਤੁਹਾਡੀ ਬਿਲਕੁਲ, ਬੱਚੇ ਵੀ।
ਜੀ ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਕੀ ਮੈਸੇਜ ਹੈ ਅੱਜ ਦੇ ਉਹਨਾਂ ਲੋਕਾਂ ਵਾਸਤੇ ਜਿਹੜੇ ਹਜੇ ਵੀ ਪੜ੍ਹਾਈ ਨੂੰ ਥੋੜ੍ਹਾ ਦਰਕਿਨਾਰ ਕਰ ਦਿੰਦੇ ਆ, ਪੜ੍ਹਾਈ ਵੱਲ ਧਿਆਨ ਨਹੀਂ ਕਰਦੇ, ਜਾਂ ਉਹ ਲੋਕ ਜਿਹੜੇ ਇੱਕ ਵਰਡ ਹੈ ਇੰਪੋਸੀਬਲ, ਜਿਸ ਨੂੰ ਤੁਸੀਂ ਇਮ ਕੱਟ ਕੇ ਪੋਸੀਬਲ ਕਰਤਾ ਵੀ ਹਰ ਚੀਜ਼, ਐਵਰੀਥਿੰਗ is possible?
ਦੇਖੋ ਵੀ ਜੀ, ਮੇਰੀ ਲਾਈਫ ਦੇ ਵਿੱਚ ਇੰਪੋਸੀਬਲ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। Everything is possible, but ਉਸ ਦੇ ਲਈ ਦੋ ਚੀਜ਼ਾਂ ਦਾ ਮੈਂ ਹਮੇਸ਼ਾ ਕਹਿੰਦਾ ਮਾਈਂਡ ਵਿੱਚ ਹੋਣਾ ਚਾਹੀਦਾ ਹੈ। First is the honesty and other is the hard working. ਔਰ ਉਸ ਦੇ ਵਿੱਚ ਅਗਰ ਆਪਣੇ ਕੋਲ ਦੋਨੋਂ ਚੀਜ਼ਾਂ ਨੇ, ਪਲੱਸ ਨਾਲ ਦੀ ਨਾਲ ਐਜੂਕੇਸ਼ਨ, ਕਦੇ ਵੀ ਐਜੂਕੇਸ਼ਨ ਆਪਣੇ ਤੋਂ ਕੋਈ ਨਹੀਂ ਖੋ ਸਕਦਾ, ਕੋਈ ਐਜੂਕੇਸ਼ਨ ਨੂੰ ਨਹੀਂ ਲੈ ਸਕਦਾ, ਕੋਈ ਡਿਗਰੀਆਂ ਨਹੀਂ ਖੋ ਸਕਦਾ। ਐਜੂਕੇਸ਼ਨ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ। ਮੇਰਾ ਇੱਕ ਅੱਜ ਦੀ ਯੂਥ ਨੂੰ ਇੱਕ ਇਹ ਮੈਸੇਜ ਹੈ ਕਿ ਸਾਨੂੰ ਪ੍ਰੋਪਰ ਇੱਕ ਸਟੱਡੀ ਕਰਨੀ ਚਾਹੀਦੀ ਹੈ। ਬੇਸ਼ੱਕ ਚਾਹੇ ਸਾਡਾ ਜਿਸ ਚੀਜ਼ ਦੇ ਵਿੱਚ ਵੀ ਇੰਟਰਸਟ ਹੈ, ਉਹਨੂੰ ਅਸੀਂ ਲੈ ਕੇ ਚੱਲੀਏ, ਪਰ ਲੇਕਿਨ ਕੋਈ ਨਾ ਕੋਈ ਸਾਡਾ ਇੱਕ ਮੋਟਿਵ ਹੋਣਾ ਚਾਹੀਦਾ, ਗੋਲ ਹੋਣਾ ਚਾਹੀਦਾ ਜਿਹਨੂੰ ਆਪਾਂ ਐਟਲੀਸਟ ਅਚੀਵ ਕਰੀਏ।
ਬਹੁਤ ਬਹੁਤ ਸ਼ੁਕਰੀਆ Sir.
Thank you.
ਸੋ ਅੱਜ ਤੁਹਾਨੂੰ ਅਸੀਂ ਲੁਧਿਆਣਾ ਦੇ ਉਸ ਸ਼ਖਸ ਨਾਲ ਤੁਹਾਨੂੰ ਰੂਬਰੂ ਕਰਾਇਆ ਜਿਨ੍ਹਾਂ ਨੇ ਬੇਸ਼ੱਕ ਸਰੀਰਕ ਤੌਰ ਤੇ ਲਾਚਾਰ ਰਹੇ ਸੀ, ਲੇਕਿਨ ਮੈਂਟਲੀ ਬਿਲਕੁਲ ਸਟਰੋਂਗ ਰਹੇ। ਅੱਜ ਉਹ ਮੁਕਾਮ ਹਾਸਲ ਕਰ ਲਿਆ ਜਿਹੜੇ ਆਮ ਜਿਹੜੇ ਅੱਛੇ ਲੋਕ ਵੀ ਸ਼ਾਇਦ ਇੰਨੀਆਂ ਡਿਗਰੀਆਂ ਇਸ ਉਮਰ ਦੇ ਵਿੱਚ ਹਾਸਲ ਨਾ ਕਰ ਸਕੇ। ਤੋ ਬਿਲਕੁਲ ਉਹ ਇਹ ਬਹੁਤ ਉਹਨਾਂ ਨੌਜਵਾਨਾਂ ਲਈ ਇੱਕ ਸੇਧ ਹੈ ਵੀ ਐਜੂਕੇਸ਼ਨ, ਜਿਹੜੀ ਪਹਿਲਾਂ ਗੱਲ ਕੀਤੀ ਹੈ ਵੀ ਐਜੂਕੇਸ਼ਨ ਉਹ ਗਹਿਣਾ ਜਿਹੜਾ ਨਾ ਕਦੀ ਚੋਰੀ ਹੁੰਦਾ, ਨਾ ਇਹਨੂੰ ਕਦੀ ਖੋ ਸਕਦਾ। ਔਰ ਡਾਕਟਰ ਸਾਹਿਬ ਨੇ ਅੱਜ ਇੱਕ ਉਹ ਗੱਲ ਕਹਿਤੀ ਵੀ ਇੰਪੋਸੀਬਲ, IM ਘਟਾ ਕੱਟ ਦੋ ਤਾਂ possible, everything is possible. So education, ਤੁਸੀਂ ਹਮੇਸ਼ਾ ਪੜ੍ਹਾਈ ਵੱਲ ਜ਼ਰੂਰ ਧਿਆਨ ਰੱਖੋ, ਆਪਣਾ ਇੱਕ ਫਿਊਚਰ ਦਾ ਇੱਕ ਏਮ ਰੱਖੋ, ਗੋਲ ਰੱਖੋ ਵੀ ਅਸੀਂ ਆਹ ਕੰਮ ਕਰਨਾ, ਤਾਂ ਇੱਕ ਇਮਾਨਦਾਰੀ ਅਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਹਾਰਡ ਵਰਕ ਕਰਦੇ ਹੋ, ਤੁਹਾਨੂੰ ਤੁਹਾਡੀ ਫਿਊਚਰ ਦੇ ਵਿੱਚ ਉਸ ਮੁਕਾਮ ਤੋਂ ਤੁਹਾਨੂੰ ਪਹੁੰਚਣ ਲਈ ਕੋਈ ਵੀ ਸ਼ਖਸ ਤੁਹਾਨੂੰ ਪਿੱਛੇ ਨਹੀਂ ਕਰ ਸਕਦਾ। ਸੋ ਬਹੁਤ ਵੱਡੀ ਸੇਧ ਹੈ ਜਿਹੜੇ ਉਹ ਲੋਕ ਜਿਹੜੇ ਹਜੇ ਵੀ ਪੜ੍ਹਾਈ ਵੱਲ ਧਿਆਨ ਨਹੀਂ ਕਰਦੇ ਜਾਂ ਆਪਣੀ ਹਾਰਡ ਵਰਕ ਜਾਂ ਮਿਹਨਤ ਤੋਂ ਪਿੱਛੇ ਰਹਿੰਦੇ ਆ, ਤਾਂ ਇੱਕ ਵਾਰੀ ਇਹ ਵੀਡੀਓ ਦੇਖ ਕੇ ਇਸ ਸਰਦਾਰ ਜੀ ਜਿਹੜੀ ਇਹ ਸਟਰਗਲ ਦੀ ਸਟੋਰੀ ਹੈ ਉਹਨੂੰ ਇੱਕ ਵਾਰੀ ਸੁਣੋ ਔਰ ਦੇਖੋ, ਫਿਰ ਆਪਣੇ ਫਿਊਚਰ ਵੱਲ ਦੇਖੋ ਤੁਹਾਡਾ ਫਿਊਚਰ ਕੀ ਹੈ, ਤਾਂ ਉਸ ਨੂੰ ਤੁਸੀਂ ਅਗਲਾ ਆਪਣਾ ਬ੍ਰਾਈਟ ਫਿਊਚਰ ਕਿਸ ਤਰ੍ਹਾਂ ਬਣਾ ਸਕਦੇ ਹੋ। ਸੋ ਇੱਦਾਂ ਦੀ ਸਟੋਰੀ ਤੁਹਾਨੂੰ ਹੋਰ ਰੂਬਰੂ ਹੁੰਦੇ ਰਹਾਂਗੇ। ਦੇਖਦੇ ਰਹੋ Dainik Savera, Dainik Savera TV। Cameraman Munish ਨਾਲ ਸੰਦੀਪ ਸ਼ਰਮਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।